ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬਹੁਤ ਵੱਡੀ ਬ੍ਰੇਕਿੰਗ ਹੈ। ਬ੍ਰੇਕਿੰਗ ਇਸ ਕਰਕੇ ਹੈ ਕਿ ਬਹੁਤ ਲੰਮੇ ਸਮੇਂ ਤੋਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਕੈਨੇਡਾ ਦੇ ਵਿੱਚ ਆਖਿਰ ਪੀਆਰ ਕਿਵੇਂ ਲੈਣੀ ਹੈ। ਅੱਜ ਪ੍ਰੂਫ ਦੇ ਤੌਰ ਦੇ ਉੱਤੇ ਤੁਹਾਡੇ ਸਾਹਮਣੇ ਬਹੁਤ ਵੱਡੇ ਐਗਜ਼ਾਮਪਲ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦੇ ਨਾਲ ਤੁਹਾਨੂੰ ਵੀ ਇਸ ਪਾਥਵੇ ਬਾਰੇ ਯਕੀਨ ਹੋਵੇਗਾ ਤੇ ਕਿਸ ਤਰੀਕੇ ਨਾਲ ਇਸ ਪਾਥਵੇ ਦੇ ਥਰੂ ਤੁਸੀਂ ਕੈਨੇਡਾ ਦੇ ਵਿੱਚ ਸੌਖੇ ਢੰਗ ਦੇ ਨਾਲ ਪੀਆਰ ਹੋ ਸਕਦੇ ਹੋ, ਉਸ ਬਾਰੇ ਡਿਸਕਸ਼ਨ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਤਿਆਰ ਕਰਦੇ। ਕੇਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਬਹੁਤ ਦਿਨਾਂ ਤੋਂ ਮੈਂ ਕਹਿ ਰਿਹਾ ਹਾਂ ਕਿ ਭਈ ਕੈਨੇਡਾ ਦੇ ਵਿੱਚ ਜੇਕਰ ਉਹ ਤੁਸੀਂ ਹੋਰ ਬੜੇ ਤਿਕੜਮ ਆਪਾਂ ਲਗਾਉਂਦੇ ਆ, ਭਈ ਆਪਾਂ ਵਰਕ ਪਰਮਿਟ ਲੈ ਲਈਏ, ਵਰਕ ਪਰਮਿਟ ਵਧਾਉਣ ਵਾਸਤੇ ਆਪਾਂ ਲੱਖਾਂ ਰੁਪਏ ਖਰਚ ਕਰ ਦਿੰਨੇ ਆ। ਕਈ ਵਾਰੀ ਆਪਾਂ ਕੀ ਕਰਦੇ ਆ, ਸਟੱਡੀ ਬਾਰ-ਬਾਰ ਲਈ ਜਾਂਦੇ, ਜਿੱਦਾਂ ਕਦੇ ਪਹਿਲਾਂ ਆਸਟ੍ਰੇਲੀਆ 'ਚ ਕਰਦੇ ਸੀਗੇ ਜਾਂ ਫਿਰ ਹੋਰ ਕੰਟਰੀਆਂ ਦੇ ਵਿੱਚ ਆਪਾਂ ਜਿਹੜੇ ਹਥਕੰਡੇ ਯੂਜ਼ ਕਰਦੇ ਸੀਗੇ, ਕਿਉਂਕਿ ਜਦੋਂ ਆਪਾਂ ਇੱਕ ਵਾਰੀ ਸਟੱਡੀ ਕਰਦੇ ਹਾਂ ਤਾਂ ਇੱਕ ਵਾਰੀ ਤਾਂ ਸਾਨੂੰ ਪੀਜੀਡਬਲਯੂਪੀ ਮਿਲ ਜਾਂਦਾ ਹੈ, ਪਰ ਜਦੋਂ ਦੂਜੀ ਵਾਰੀ ਸਟੱਡੀ ਤੀਜੀ ਵਾਰੀ ਕਰਦੇ ਹਾਂ ਤਾਂ ਸਾਨੂੰ ਪੀਜੀਡਬਲਯੂਪੀ ਨਹੀਂ ਮਿਲਦਾ। ਸੋ ਆਪਾਂ ਖੂਹ ਦੀ ਮਿੱਟੀ ਖੂਹ ਨੂੰ ਹੀ ਦੁਬਾਰਾ ਲਾਈ ਜਾਂਦੇ ਰਹਿੰਦੇ, ਯਾਨੀ ਕਿ ਜਿੰਨੇ ਕੁ ਪੈਸੇ ਕਮਾਉਂਦੇ ਆ ਓਨੇ ਕੁ ਇਨਵੈਸਟ ਕਰਦੇ ਰਹਿੰਦੇ ਆ। ਪਰ ਇੱਕ ਤਰੀਕਾ ਹੋਰ ਹੋ ਸਕਦਾ ਹੈ, ਜੇਕਰ ਆਪਾਂ ਸਟੱਡੀ ਕੈਨੇਡਾ ਕਰਨ ਗਏ ਆ, ਆਪਾਂ ਐਡੇ ਵੱਡੇ ਵੱਡੇ ਪ੍ਰੋਜੈਕਟਸ ਦੇ ਉੱਤੇ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਆ, ਸ਼ਿਫਟਾਂ ਲਾਉਣ ਨੂੰ ਤਿਆਰ ਹੋ ਜਾਂਦੇ ਆ, ਆਪਾਂ ਕਹਿ ਸਕਦੇ ਆ ਕਿ ਪੜ੍ਹਾਈ ਦੇ ਨਾਲ ਇੰਨਾ ਮੱਥਾ ਮਾਰਦੇ ਆ, ਤਾਂ ਆਪਣੇ ਕੋਲ ਇੱਕ ਆਪਸ਼ਨ ਫ੍ਰੈਂਚ ਦਾ ਵੀ ਹੈਗਾ ਕਿ ਆਪਾਂ ਫ੍ਰੈਂਚ ਕਰ ਲਈਏ। ਫ੍ਰੈਂਚ ਦਾ ਡਰਾਅ ਬਹੁਤ ਲੋਵੈਸਟ ਸੀਆਰਐਸ ਸਕੋਰ ਤੇ ਗਿਆ ਹੈ ਤੇ ਇਸ ਸਾਲ ਦੇ ਸਭ ਤੋਂ ਜ਼ਿਆਦਾ ਐਪਲੀਕੈਂਟਸ ਨੂੰ ਜਿਨ੍ਹਾਂ ਨੂੰ ਇਨਵੀਟੇਸ਼ਨ ਭੇਜਿਆ ਗਿਆ ਹੈ ਉਹ ਨੇ ਫ੍ਰੈਂਚ ਦੇ ਸਟੂਡੈਂਟ, ਯਾਨੀ ਕਿ ਫ੍ਰੈਂਚ ਦੇ ਐਪਲੀਕੈਂਟ ਨੇ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਇਨਵੀਟੇਸ਼ਨ ਭੇਜੇ ਗਏ ਨੇ। ਮਾਰਚ ਚੱਲ ਰਿਹਾ ਹੈ, ਅੱਜ ਮਾਰਚ ਦੇ ਵਿੱਚ ਗੱਲ ਕਰੀਏ ਤੇ ਮਾਰਚ ਦਾ ਪਹਿਲਾ ਹਫਤਾ ਖਤਮ ਹੋਇਆ ਹੈ ਤੇ ਮਾਰਚ ਦੇ ਪਹਿਲੇ ਹਫਤੇ ਖਤਮ ਹੋਣ ਤੱਕ, ਯਾਨੀ ਸਵਾ ਦੋ ਮਹੀਨੇ ਦੇ ਟਾਈਮ ਦੇ ਵਿੱਚ ਕੈਨੇਡਾ ਨੇ ਗਿਆਰਾਂ ਹਜ਼ਾਰ ਐਪਲੀਕੈਂਟਸ ਜਿਹੜੇ ਨੇ ਉਹ ਇਨਵਾਈਟ ਕੀਤੇ ਨੇ ਫ੍ਰੈਂਚ ਦੀ ਕੈਟਾਗਰੀ ਦੇ ਵਿੱਚ। ਤੇ ਸੀਆਰਐਸ ਸਕੋਰ ਜਿਹੜਾ ਉਹ ਸੁਣ ਕੇ ਤੁਸੀਂ ਹੈਰਾਨ ਪਰੇਸ਼ਾਨ ਹੋ ਜਾਣਾ ਹੈ, ਸਿਰਫ ਚਾਰ ਸੌ ਦਸ ਸੀਆਰਐਸ ਸਕੋਰ ਜਿਹੜਾ ਉਹ ਚਲਾ ਗਿਆ ਹੈ ਫ੍ਰੈਂਚ ਦਾ। ਪਹਿਲਾ ਡਰਾਅ ਆਇਆ ਸੀਗਾ ਉੱਨੀ ਫੈਬ ਦੋ ਹਜ਼ਾਰ ਪੱਚੀ ਨੂੰ, ਜਿਹਦੇ ਵਿੱਚ ਪੈਂਹਠ ਸੌ ਐਪਲੀਕੈਂਟਸ ਨੂੰ ਇਨਵੀਟੇਸ਼ਨ ਭੇਜਿਆ ਗਿਆ ਸੀਗਾ ਤੇ ਸੀਆਰਐਸ ਸਕੋਰ ਚਾਰ ਸੌ ਅਠਾਈ ਪਹੁੰਚ ਗਿਆ ਸੀਗਾ। ਹੁਣ ਜਿਹੜਾ ਇਨਵੀਟੇਸ਼ਨ ਆਇਆ ਹੈ, ਹੁਣ ਇਨਵੀਟੇਸ਼ਨ ਆਇਆ ਹੈ ਚਾਰ ਸੌ ਦਸ ਸੀਆਰਐਸ ਸਕੋਰ ਤੇ ਤੇ ਪੰਤਾਲੀ ਸੌ ਯਾਨੀ ਪੰਤਾਲੀ ਸੌ ਬੰਦੇ ਨੂੰ ਇਨਵੀਟੇਸ਼ਨ ਭੇਜਿਆ ਗਿਆ ਹੈ। ਯਾਨੀ ਜੇਕਰ ਪਿਛਲਾ ਪੈਂਹਠ ਸੌ ਤੇ ਹੁਣ ਵਾਲਾ ਪੰਤਾਲੀ ਸੌ ਮਿਲਾ ਲਈਏ ਤਾਂ ਗਿਆਰਾਂ ਹਜ਼ਾਰ ਇਨਵੀਟੇਸ਼ਨ ਜਿਹੜੇ ਆ ਉਹ ਭੇਜੇ ਗਏ ਨੇ ਸਿਰਫ ਫ੍ਰੈਂਚ ਕੈਟਾਗਰੀ ਦੇ ਵਿੱਚ। ਸੋ ਤੁਸੀਂ ਔਖੇ ਸੌਖੇ ਹੋ ਕੇ ਫ੍ਰੈਂਚ ਕਰ ਲਓ। ਜੇਕਰ ਤੁਸੀਂ ਫ੍ਰੈਂਚ ਕਰ ਲੋਗੇ, ਮੈਨੂੰ ਪਤਾ ਹੈ ਕਿ ਫ੍ਰੈਂਚ ਕਰਨਾ ਇੰਨਾ ਸੌਖਾ ਨਹੀਂ ਹੈਗਾ, ਫ੍ਰੈਂਚ ਵਾਸਤੇ ਤੁਹਾਨੂੰ ਇਨੀਸ਼ੀਅਲ ਲੈਵਲ ਤੋਂ ਸ਼ੁਰੂਆਤ ਕਰਨੀ ਪੈਂਦੀ ਹੈ, ਜ਼ੀਰੋ ਤੋਂ ਸ਼ੁਰੂਆਤ ਕਰਨੀ ਪੈਂਦੀ ਹੈ। ਪਰ ਜੇਕਰ ਤੁਹਾਡਾ ਵਰਕ ਪਰਮਿਟ ਸਾਲ ਖੰਡ ਬਚਿਆ ਹੋਇਆ ਹੈ ਤਾਂ ਤੁਸੀਂ ਫ੍ਰੈਂਚ ਦੇ ਨਾਲ ਮੱਥਾ ਮਾਰ ਲਓ। ਹੋ ਸਕਦਾ ਹੈ ਕਿ ਫ੍ਰੈਂਚ ਜੇਕਰ ਤੁਸੀਂ ਕਰ ਸਕੋ ਤਾਂ ਤੁਹਾਡੀ ਪੀਆਰ ਕੈਨੇਡਾ ਦੇ ਵਿੱਚ ਸੌਖੀ ਹੋ ਜਾਵੇ। ਇਹ ਗੱਲ ਸਮਝਣ ਵਾਲੀ ਹੈ ਕਿ ਭਈ ਇੱਕ ਪਾਸੇ ਅਸੀਂ ਵੱਡੇ ਲੈਵਲ ਦੇ ਉੱਤੇ ਐਫਰਟਸ ਕਰ ਰਹੇ ਹਾਂ ਤੇ ਦੂਜੇ ਪਾਸੇ ਸਾਨੂੰ ਸਿਰਫ ਇੱਕ ਤਰੀਕਾ ਜਿਹੜਾ ਉਹ ਬਚਾ ਸਕਦਾ ਹੈ ਕੈਨੇਡਾ ਦੇ ਵਿੱਚ ਪੀਆਰ ਤੇ ਆਪਾਂ ਈਜ਼ੀਲੀ ਆਪਣੇ ਆਪ ਨੂੰ ਸੈਟਲ ਕਰ ਸਕਦੇ ਹਾਂ, ਉਹ ਹੈ ਫ੍ਰੈਂਚ ਦਾ ਤਰੀਕਾ। ਸੋ ਫ੍ਰੈਂਚ ਦਾ ਹੁਣ ਜਿਹੜਾ ਨਵਾਂ ਡਰਾਅ ਛੇ ਮਾਰਚ ਦੋ ਹਜ਼ਾਰ ਪੱਚੀ ਨੂੰ ਆਇਆ ਹੈ, ਇਹ ਡਰਾਅ ਜਿਹੜਾ ਉਹ ਚਾਰ ਸੌ ਦਸ ਹਜ਼ਾਰ ਸਕੋਰ ਤੇ ਗਿਆ ਹੈ। ਹੁਣ ਤੱਕ ਜਿਹੜੇ ਡਰਾਅ ਆਏ ਨੇ ਦੋ ਹਜ਼ਾਰ ਪੱਚੀ ਦੇ ਵਿੱਚ, ਜਨਵਰੀ ਦੇ ਵਿੱਚ ਤਿੰਨ ਡਰਾਅ ਆਏ ਸੀਗੇ, ਫੈਬ ਦੇ ਵਿੱਚ ਚਾਰ ਡਰਾਅ ਆਏ ਸੀਗੇ ਤੇ ਮਾਰਚ ਦੇ ਵਿੱਚ ਹੁਣ ਤੱਕ ਦੋ ਡਰਾਅ ਆ ਚੁੱਕੇ ਹੈ। ਜਿਹੜੇ ਜਨਵਰੀ ਦੇ ਵਿੱਚ ਤਿੰਨ ਡਰਾਅ ਆਏ ਸੀਗੇ ਤੇ ਜਿਹੜੇ ਫੈਬ ਦੇ ਵਿੱਚ ਚਾਰ ਡਰਾਅ ਆਏ ਸੀਗੇ, ਮਾਰਚ ਦਾ ਪਹਿਲਾ ਹਫਤਾ ਖਤਮ ਹੋਇਆ ਤੇ ਪਹਿਲੇ ਹਫਤੇ 'ਚ ਹੀ ਦੋ ਡਰਾਅ ਆ ਗਏ ਆ। ਤੇ ਜੇਕਰ ਆਪਾਂ ਪਿਛਲੇ ਤਿੰਨ ਡਰਾਅ ਦੀ ਗੱਲ ਕਰ ਲਈਏ ਤੇ ਪਿਛਲੇ ਤਿੰਨ ਡਰਾਜ਼ ਦੇ ਵਿੱਚੋਂ ਦੋ ਡਰਾਅ ਇਦਾਂ ਦੇ ਨੇ ਜਿਹੜੇ ਫ੍ਰੈਂਚ ਕੈਟਾਗਰੀ ਦੇ ਨੇ ਤੇ ਸਿਰਫ ਦੋ ਡਰਾਅ ਦੇ ਵਿੱਚ ਹੀ ਗਿਆਰਾਂ ਹਜ਼ਾਰ ਬੰਦੇ ਨੂੰ ਜੇਕਰ ਉਹ ਸੱਦ ਰਹੇ ਨੇ ਤਾਂ ਕਿਤੇ ਨਾ ਕਿਤੇ ਇਹ ਚੀਜ਼ ਜਿਹੜੀ ਹੈ ਉਹ ਸਮਝਣ ਵਾਲੀ ਹੈਗੀ ਹੈ ਕਿ ਕੈਨੇਡਾ ਹੁਣ ਫ੍ਰੈਂਚ ਨੂੰ ਪ੍ਰਮੋਟ ਕਰ ਰਿਹਾ ਹੈ ਤੇ ਬਹੁਤ ਵੱਡੇ ਲੈਵਲ ਦੇ ਵਿੱਚ ਫ੍ਰੈਂਚ ਦੇ ਵਿੱਚ ਕੈਨੇਡਾ ਦੇ ਵਿੱਚ ਤੁਹਾਡੀ ਪੀਆਰ ਜਿਹੜੀ ਹੈ ਉਹ ਹੋ ਜਾਣੀ ਹੈਗੀ ਹੈ। ਸੋ ਫ੍ਰੈਂਚ ਵਾਲੇ ਪਾਸੇ ਨੂੰ ਜ਼ਰੂਰ ਧਿਆਨ ਦਿਓ ਕਿਉਂਕਿ ਇਹ ਤੁਹਾਡਾ ਉਹ ਈਜ਼ੀ ਪਾਥਵੇ, ਭਾਵੇਂ ਤੁਸੀਂ ਕੈਨੇਡਾ ਵਿੱਚ ਪਲੱਸ ਟੂ ਕਰਕੇ ਗਏ ਹੋ ਜਾਂ ਕਿਸੇ ਵੀ ਕੋਰਸ, ਕੋਈ ਵੀ ਕੋਰਸ ਲੈ ਕੇ ਗਏ ਹੋ ਜਾਂ ਉੱਥੇ ਕਿਸੇ ਵੀ ਸਟਰੀਮ ਦੇ ਵਿੱਚ ਹੋ, ਕਹਿ ਸਕਦੇ ਕਿ ਕਿਤੇ ਵੀ ਜੌਬ ਕਰ ਰਹੇ ਹੋ, ਕੋਈ ਫਰਕ ਨਹੀਂ ਪੈ ਰਿਹਾ। ਬਸ ਤੁਸੀਂ ਜੇਕਰ ਫ੍ਰੈਂਚ ਕੀਤੀ ਹੋਈ ਹੈ ਤਾਂ ਫ੍ਰੈਂਚ ਕੈਟਾਗਰੀ ਦੇ ਵਿੱਚ ਤੁਹਾਡੀ ਪੀਆਰ ਜਿਹੜੀ ਹੈ ਉਹ ਸੌਖੀ ਹੋ ਸਕਦੀ ਹੈ, ਕਿਉਂਕਿ ਬਹੁਤ ਲੋਕ ਪਰੇਸ਼ਾਨ ਨੇ ਕਿ ਭਈ ਹੁਣ ਕੈਟਾਗਰੀ ਬੇਸਡ ਡਰਾਅ ਚੋਂ ਕਈਆਂ ਜਿਵੇਂ ਟਰਾਂਸਪੋਰਟ ਦਾ ਨਾਮ ਹਟ ਗਿਆ ਜਾਂ ਫਿਰ ਹੋਰ ਪਰੇਸ਼ਾਨ ਰਹਿੰਦੇ ਜੀ ਅਸੀਂ ਬਿਜ਼ਨਸ ਦਾ ਕੋਰਸ ਲੈ ਕੇ ਆ ਗਏ ਜੀ, ਅਸੀਂ ਇੱਥੇ ਸੇਲਸ ਦੇ ਵਿੱਚ ਕੰਮ ਕਰ ਰਹੇ, ਅਸੀਂ ਇਹ 'ਚ ਕਰ ਰਹੇ, ਉਹ 'ਚ ਕਰ ਰਹੇ ਹਾਂ। ਤੁਸੀਂ ਫ੍ਰੈਂਚ ਕਰ ਲਓ, ਤੁਹਾਡੇ ਸਾਰੀਆਂ ਚੀਜ਼ਾਂ ਦਾ ਹੱਲ ਜਿਹੜਾ ਉਹ ਇੱਕ ਹੀ ਹੈ ਕਿ ਤੁਸੀਂ ਫ੍ਰੈਂਚ ਕਰ ਲਓਗੇ, ਤੁਹਾਡਾ ਸੀ ਆਰ ਸਕੋਰ ਘੱਟ ਹੋ ਜਾਏਗਾ ਤੇ ਘੱਟ ਸੀ ਆਰ ਸਕੋਰ ਜਦੋਂ ਹੋਏਗਾ ਤੇ ਉਸ ਕੰਡੀਸ਼ਨ ਦੇ ਵਿੱਚ ਸੀ ਆਰ ਸਕੋਰ ਜਿਹੜਾ ਹੈ ਤੁਹਾਡੀ ਪੀਆਰ ਦੇ ਵਿੱਚ ਤੁਹਾਡਾ ਰਾਹ ਦਾ ਰੋੜਾ ਜਿਹੜਾ ਉਹ ਨਹੀਂ ਬਣੇਗਾ, ਕਿਉਂਕਿ ਜਨਰਲ ਦੇ ਡਰਾਅ ਬਹੁਤ ਲੰਮੇ ਚੌੜੇ ਆ, ਕਹਿ ਸਕਦੇ ਬਹੁਤ ਵੱਡੇ ਸੀ ਆਰ ਸਕੋਰ ਤੇ ਨੇ ਤੇ ਜੇਕਰ ਤੁਸੀਂ ਫ੍ਰੈਂਚ ਕਰ ਲੈਂਦੇ ਹੋ ਤੇ ਘੱਟ ਸੀ ਆਰ ਸਕੋਰ ਤੇ ਵੀ ਤੁਹਾਡੀ ਪੀਆਰ ਕੈਨੇਡਾ ਦੇ ਵਿੱਚ ਹੁਣ ਈਜ਼ੀਲੀ ਹੋ ਜਾਵੇਗੀ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰੋਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।